ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਹੋਰ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਆਏ ਸੀ ਸਾਡੇ ਕਾਲੇ ਵੀਰ ਕੋਲੇ। ਅੱਜ ਤੁਹਾਨੂੰ ਮਿਲਾਉਣਾ ਉਹਨਾਂ ਨਾਲ ਚੱਲ ਕੇ। ਹੋਰ ਭੈਣ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਜ਼ਿਕਰ ਕਰਦੇ ਹਾਂ ਨਾ ਕਾਲੇ ਬਾਈ ਦਾ, ਅੱਜ ਅਸੀਂ ਪਹੁੰਚੇ ਕਾਲੇ ਬਾਈ ਕੋਲੇ।
ਹਾਂ।
ਆ ਗਿਆ ਸਾਡਾ ਕਾਲਾ ਬਾਈ
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ। ਹੋਰ ਠੀਕ ਹੋ ਵੀਰੇ?
ਅਸੀਂ ਕਾਲੇ ਕੋਲ ਹੀ ਨੇ ਮੱਝਾਂ ਤੇ ਗਾਈਆਂ ਲੈਣ ਆਉਂਦੇ ਹਨਾ, ਤੇ ਵੀ ਆਹ ਦੇਖ ਆਏ ਫਿਰਦੀਆਂ ਨੇ ਕਾਲੇ ਦੀਆਂ ਗਾਈਆਂ ਦਾ।
ਹਾਂ, ਖੁੱਲੀਆਂ।
ਆ ਆ ਵੱਸੀ ਨਾਲ ਸਾਡੀ ਸ਼ਰਤ ਲੱਗੀ ਹੋਈ ਆ ਕਾਲੇ ਦੀ।
ਕਹਿ ਕਾਲੇ?
ਇਹਦਾ ਬੱਚੇ ਦਾ ਕਿੱਥੇ ਮੁਕਾਬਲਾ ਕਰ ਲੋ ਉਹ।
ਕਹਿ ਕੋਈ ਨਾ, ਸ਼ਰਤ ਲੱਗੀ ਹੋਈ ਹੈ ਫਿਰ।
ਨਹੀਂ ਬਈ ਕਾਲਾ ਸੇਵਾ ਬਹੁਤ ਕਰਦਾਗਾ ਹਨਾ, ਤਾਂ ਹੀ ਆਪਾਂ ਮੱਝਾਂ ਕਾਲੇ ਤੋਂ ਲੈ ਕੇ ਜਾਂਦੇ ਆ।
ਫਰਕ ਲੱਗੀ ਹੋਈ ਹੈ।
ਬੱਕਰੀ ਆ ਕਾਲੇ ਕੋਲ ਦੇਖ ਰੱਖੀ ਹੋਈ। ਸੇਵਾ ਦਾ ਫਰਕ ਤਾਂ ਹੁੰਦਾ ਹੀ ਆ।
ਫੁੱਲ ਫਰਕ ਹੈ।
ਆ ਬੱਕਰਾ ਫਿਰਦਾ ਐ ਖੁੱਲੇ ਹੀ ਫਿਰਦਾ, ਇਹਦੇ ਪਸ਼ੂ ਅੱਧੇ ਤਾਂ ਐ ਖੁੱਲੇ ਹੀ ਫਿਰਦੇ ਰਹਿੰਦੇ ਨੇ। ਹੁਣ ਇਹ ਧੁੱਪ ਕਰਕੇ ਨੇ ਬੰਨੇ ਹੋਏ
ਹੂੰ, ਸਹੀ ਗੱਲ ਆ।
ਬੱਚੀ ਖੁੱਲੀ ਫਿਰਦੀ ਹੈ, ਨਹੀਂ ਕੁਝ ਕਹਿੰਦੀ ਕਿ ਮੈਂ ਨਹੀਂ ਮਾਰਦੀ ਘੋੜਦੀ ਨਹੀਂ ਠੰਡੀ ਸੀਲ ਹੈ।
ਨੇ। ਹਾਂ ਕਿਸੇ ਨੂੰ ਨਹੀਂ ਮਾਰਦੀ।
ਤੂੰ ਲਾਈ ਹੱਥ ਭੈਣੇ, ਤੈਨੂੰ ਤਾਂ ਨਹੀਂ ਕੁਛ ਕਹਿੰਦੀ?
ਨਾ ਕੁਛ ਨਾ ਕੁਛ ਨਹੀਂ ਕਹਿੰਦੀ ਕੁਛ ਨੀ।
ਕੁਛ ਨਹੀਂ ਕਹਿੰਦੀ।
ਲਾਉਣੇ ਤਾਂ ਰਹਿਣੇ, ਰੋਜ਼ ਤਾਂ ਆਉਣੇ ਆ ਕਾਲੇ ਕੋਲ।
ਹਾਂ ਇਹ
ਨਹੀਂ ਚਲੋ ਜਿਹੜੇ ਆਪਣੀ ਆਡੀਅנס ਉਹਨਾਂ ਨੂੰ ਵੀ ਦਿਖਾਉਣਾ ਜ਼ਰੂਰੀ ਹੈ ਨਾ ਚਲੋ
ਜ਼ਰੂਰੀ ਆ ਹਾਂ, ਕਿਉਂਕਿ ਉਹ ਕਹਿੰਦੇ ਵੀ ਤੁਹਾਡਾ ਕਾਲਾ ਕੌਣ ਹੈ ਵੀ ਦਿਖਾਓ ਜ਼ਰੂਰ
ਨਾ ਨਾ ਇਹ ਨਹੀਂ ਕੁਛ ਕਹਿੰਦੀ ਇਹ ਤਾਂ।
ਆਹ ਸਾਡਾ ਕਾਲਾ ਵੀਰ ਹੈ ਦੇਖ ਲਓ ਹੁਣ
ਇਹ ਨਹੀਂ ਕੁਛ ਕਹਿੰਦੀ ਇਹ ਤਾਂ ਜਮਾ ਠੰਡੀ ਸੀਲ ਹੈ।
ਕੱਪੜੇ ਚਿੱਟੇ ਪਾਏ ਨੇ। ਹੁਣ ਕਾਲੇ ਤੋਂ ਸਾਰੀਆਂ ਮੱਝਾਂ ਬਾਰੇ ਜਾਣਕਾਰੀ ਲੈ ਲੈ ਜਿੰਨੀਆਂ ਮੱਝਾਂ ਨੇ ਕਾਲੇ ਕੋਲੇ ਬਹੁਤ ਚੰਗੀਆਂ ਮੈਸਾਂ ਨੇਗੀਆਂ ਅਸੀਂ ਵੀ ਮੱਝ ਦੇਖਣੀ ਆਏ ਸੀ, ਚਲੋ ਅਸੀਂ ਕਿਹਾ ਵੀ ਵੀਡੀਓ ਬਣਾ ਲੈਣੇ ਨਾਲੇ ਕਾਲੇ ਨਾਲ ਗੱਲਬਾਤ ਕਰਵਾ ਦਾਂਗੇ ਤੁਹਾਡੀ।
ਚੱਲ ਹੂੰ ਹਾਂ। ਸਹੀ ਗੱਲ ਆ। ਤੇ ਬਾਈ ਕਾਲੇ, ਮਤਲਬ ਸਾਰੀਆਂ ਮੈਸਾਂ ਦਾ ਦੁੱਧ ਦਾ ਰਿਕਾਰਡ ਦਾ ਪੂਰਾ ਵਧੀਆ ਹੋਣਾ ਨਾ?
ਹਾਂ ਨਾ, ਆਪਾਂ ਲੈ ਕੇ ਹੀ ਦੁੱਧ ਵਾਲੀ ਮੈਂ ਆਉਂਦੇ ਨੇ। ਕੋਈ ਵਾਰੀ ਕੁਦਰਤੀ ਕੋਈ ਜੇ ਖੋਟੀ ਮਿੱਠੀ ਨਿਕਲ ਲੈਂਦੇ, ਮੈਂ ਘਰੇ ਨਹੀਂ ਦਿੰਦਾ।
ਅੱਛਾ ਠੀਕ ਹੈ
ਹਾਂ ਮੈਂ ਫਿਰ ਬਾਹਰ ਵੇ- ਮੰਡੀ ਮੁੰਡੀ ਵੇਚ ਕੇ ਆਉਣਾ ਹੁੰਦਾ। ਹੁਣ ਘਰੇ ਦੁੱਧ
ਠੀਕ ਹੈ
ਇਹ ਗੱਲ ਹੈ ਕਮਲ ਕਾਲੇ ਦੀ ਇਹ ਗੱਲ ਹੈ ਹਨਾ, ਅੱਜ ਤੱਕ ਦੇਖ ਆਪਾਂ ਘੱਟੋ ਘੱਟ ਆਪਣੇ ਕੋਲ 20 ਮੈਸਾਂ ਵਗੀਆਂ।
ਵਾਲੇ ਬੰਦੇ ਨੂੰ ਨਹੀਂ ਮੈਂ ਮਾੜੀ ਮੈਂ ਦਿੰਦਾ।
ਹਾਂ।
ਜਿੰਨੀਆਂ ਆਪਾਂ ਰੱਖੀਆਂ ਹੋਈਆਂ, ਜਿਹੜੀ ਮੈਸ ਆਪਣੇ ਕੋਲੇ ਵਗ ਗਈ ਆਪਾਂ ਕਿਸੇ ਨੂੰ ਸੇਲ ਨਹੀਂ ਕੀਤੀ ਹੈਗੀ ਕਦੇ ਵੀ ਨਹੀਂ ਸੇਲ ਕੀਤੀ, ਕਿਉਂ ਮਾੜਾ ਪਸ਼ੂ ਦਿੰਦਾ ਹੀ ਨਹੀਂ ਹੈਗਾ ਕਾਲਾ ਇਹ ਲਾਂਬੇ ਵਾਲਾ ਕੰਮ ਨਹੀਂ ਕਰਦਾ, ਕਿਉਂਕਿ ਇਹ ਵੀ ਪਿੰਡ 'ਚ ਹੀ ਰਹਿੰਦਾ ਹਨਾ।
ਸਹੀ ਗੱਲ ਆ। ਦਿੰਦਾ ਹੀ ਨਹੀਂਗਾ
ਕੱਲ ਨੂੰ ਵਾਲਾ ਇੱਕ ਵਾਰੀ ਕਿਸੇ ਨੇ ਠੱਗੀ ਕਰ ਲੂਗਾ, ਦੋ ਵਾਰੀ ਕਰ ਲੂ, ਬਾਅਦ ਚ ਅਗਲਾ ਇਹ ਵਪਾਰ ਦਾ ਕੰਮ ਹੈ ਵੀ ਉਹ ਖਤਮ ਹੋ ਜਾਂਦੇ ਉਹ ਕੰਮ ਤੇ ਇਹ ਨਾਮ
ਖਤਮ ਹੋ ਜਾਂਦਾ ਹੈਗਾ ਬਾਕੀ ਆਪਣੀਆਂ ਮੈਂ ਸਾਈਨਾਂ 'ਚ ਹੀ ਗਈਆਂ ਹੋਈਆਂ, ਆਪਾਂ ਕਿਹੜਾ ਕਦੇ ਕਿਸੇ ਨੂੰ ਦਿੱਤੀ ਆ।
ਨਾ ਨਾ ਨਾ।
ਨਾ ਕੋਈ ਕਮੀ ਨਿਕਲੀ ਆ।
ਕਮੀ ਵਾਲੀ ਭੈਂਸ ਕਦੇ ਕਾਲੇ ਨੇ ਸਾਨੂੰ ਦਿੱਤੀ ਨਹੀਂ ਹੈਗੀ ਦੇਖੋ ਬੋਝ ਭਾਰੇ ਚੀਜ਼ ਹੁੰਦੀ ਆ, ਥਣਾ ਦੀ ਹੁੰਦੀ ਆ ਵੀ ਕੋਈ ਥਾਂ 'ਚ ਨੁਕਸ ਨਾ ਹੋਵੇ ਹਨਾ।
ਸਹੀ ਗੱਲ ਆ।
ਦੁੱਧ ਤਾਂ ਸੇਵਾ ਦਾ ਹੁੰਦਾਗਾ ਜੇ ਹੁਣ ਆਪਾਂ 1.5 ਲੱਖ ਜਾਂ ਲੱਖ ਰੁਪਇਆ ਲਾ ਕੇ ਆਪਦੀ ਖੁਰਲੀ ਤੇ ਬਣਾ ਲਈ, ਉਹਦੀ ਸਾਰ ਪੁੱਛੀ ਨਾ, ਫਿਰ ਉਹ ਦੁੱਧ ਤਾਂ ਕਿੱਥੋਂ ਦੇਊਗੀ?
ਸੇਵਾ ਦਾ ਹੁੰਦਾ ਸਹੀ ਗੱਲ ਆ
ਕਾਲਾ ਇਹ ਹੁੰਦਾ, ਇਹ ਇਹ ਗੱਲ ਕਹਿੰਦਾ ਹੁੰਦਾ ਵੀ ਮੇਰੇ ਘਰੇ ਵੀ ਭੈਣੇ ਚਾਹੇ ਤਿੰਨ ਡੰਗ ਚੋਲੋ, ਚਾਰ ਡੰਗ ਚੋਲੋ, ਪੰਜ ਡੰਗ ਚੋਲੋ ਹਨਾ ਤਸੱਲੀ ਕਰਕੇ ਕੰਡਾ ਚਾਹੇ ਬੇਸ਼ੱਕ ਚੱਕ ਲਿਓ, ਕੰਡੇ ਤੇ ਤੋਲ ਕੇ ਦੁੱਧ ਲੈ ਕੇ ਜਾਓ।
ਹੂੰ।
ਕੱਲ ਨੂੰ ਮੈਨੂੰ ਘਰੇ ਜਾ ਕੇ ਐ ਨਾ ਕਹੋ ਵੀ ਮੈਂਸ ਦੁੱਧ ਘਟ ਗਈ।
ਸਹੀ ਗੱਲ ਆ ਸਹੀ ਗੱਲ ਆ।
ਪਰ ਅੱਜ ਤੱਕ ਕੋਈ ਮੈਂਸ ਜਿੰਨਾ ਕਾਲੇ ਨੇ ਦੱਸਿਆ ਉਦੋਂ ਪਲੱਸ ਹੋਇਆਗਾ, ਘਟੀ ਨਹੀਂ ਹੈਗੀ ਕੋਈ ਵੀ।
ਠੀਕ ਆ।
ਬਾਕੀ ਕਾਲੇ ਨਾਲ ਗੱਲਬਾਤ ਕਰ ਲਓ ਸਾਰੀ, ਇਹਨਾਂ ਸਾਰੀਆਂ ਬਾਰੇ ਪੁੱਛ ਲੈ। ਇਹ ਕਾਲੇ ਸੱਜਰ ਸੂਈ ਆ ਬਈ ਆਹ ਮੈਂਸ?
ਉਹ ਉਹ ਤਾਜੀ ਹੈ।
ਉਧਰੋਂ ਕਰ ਲੈ
ਇਹ ਦੋਨੇ ਸੂਣ ਵਾਲੀਆਂ ਨੇ ਜੀ।
ਉਧਰੋਂ
ਆਹ ਕਬ ਸਾਰਾ ਪੁੱਛ ਲੈਣਾ ਤੂੰ
ਇਹ ਇਹ ਤਾਜੀ ਸੂਈ ਹੈ, ਪਰਸੋਂ ਹੀ ਸੂਈ ਹੈ।
ਆ ਮੈਂ ਸਰ
ਹਾਂ ਆ ਕੱਟੀ ਇਹਦੇ ਮਗਰ।
ਠੀਕ ਹੈ।
ਆਹ ਕੱਟੀ ਹੈ ਇਹਦੀ।
ਹਾਂ ਇਹ ਪਰ ਇਹਦਾ ਹੁਣ 14 ਲੀਟਰ ਦੁੱਧ ਆਪਣਾ ਹੁਣ 10 ਕਿਲੋ ਯਾਨੀ ਕਿ 14 ਲੀਟਰ ਦੁੱਧ ਦੇਊਗੀ ਇਹ।
ਤੇ ਇਹਦਾ ਦੁੱਧ ਦਾ ਕੀ ਰਿਕਾਰਡ ਹੈ? ਠੀਕ ਹੈ।
ਹਾਂ।
ਠੀਕ ਹੈ। ਤੇ ਆਹ
ਇਹ ਇਹ 4 ਮਹੀਨੇ ਦੀ ਗੱਭਣ ਹੈ ਇਹਦੇ ਥੱਲੇ 8 ਕਿਲੋ ਦੁੱਧ ਹੈ।
ਇਹਦੇ ਥੱਲੇ।
ਹਾਂ ਇਹਦੇ ਮਗਰ ਕੱਟੀ ਹੈ ਹੁਣ।
ਠੀਕ ਹੈ।
ਇਹ ਸੂਣ ਇਹ ਸੂਣ ਵਾਲੀ ਹੈ।
ਆ ਸੂਣ ਵਾਲੀ ਆ ਇਹ?
ਇਹ ਸੂਣ ਵਾਲੀ ਹੈ।
ਠੀਕ ਹੈ ਕਿੰਨਵਾਂ ਸੂਆ ਇਹਦਾ?
ਇਹ ਤੀਜੇ ਸੂਏ ਸੂ ਹੁਣ।
ਠੀਕ ਹੈ।
ਇਹ ਦੂਜੇ ਸੂਏ ਸੂ।
ਤੇ ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਪਹਿਲੇ?
ਇਹਦਾ ਆਪਾਂ ਹੁਣ 12 ਲੀਟਰ ਕਹਿ ਕੇ ਦਿੱਤੀ ਉਹਨਾਂ ਨੇ ਕਹਿੰਦਾ 12 ਲੀਟਰ ਆਪਾਂ ਇਹਦਾ ਦੂਜੇ ਸੂਏ ਚ ਹੋਇਆ।
ਅੱਛਾ।
ਹਾਂ ਇਹ ਵੀ ਆਪਣਾ ਆ ਪਹਿਲੇ ਸੂਏ ਚ ਹੋਇਆ ਹੁਣ ਇਹ ਦੂਜੇ ਸੂਏ ਸੂਗੀ।
ਠੀਕ ਹੈ।
ਹਾਂ।
ਆ ਮੀਣੀ ਕਾਲੇ ਆ ਇਹ ਵੀ ਹੁਣ ਲੈ ਕੇ
ਇਹ ਇਹ ਤੋਕੜ ਗੱਭਣ ਹੈ ਹੁਣ।
ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਡੇਢ ਮਹੀਨੇ ਦੀ ਗੱਭਣ ਹੈ ਇਹਦੇ ਥੱਲੇ 8 ਕਿਲੋ ਦੁੱਧ ਹੈ। ਉਹ ਕੱਟਾ ਇਹਦੇ ਮਗਰ। ਉਹ ਤਾਂ ਤਾ ਤਾਜੀ ਨੇ ਦੁੱਧ ਇਹਨੇ 13 ਕਿਲੋ ਕੱਢਿਆ।
ਰੇਟ ਪੁੱਛ ਲਿਆ ਕਮਲ ਸਾਰਿਆਂ ਦਾ? ਇਹਦਾ ਰੇਟ ਫਿਰ ਕਾਲੇ?
ਰੇਟ ਤਾਂ ਬਸ ਅਜੇ ਕੀ ਨਾਲੇ ਕਰ ਸਾਜੀ ਨੇ ਰੇਟ ਉਹ ਫੋਨ ਤੇ ਦੱਸ ਦਾਂਗਾ। ਹਾਂ
ਹਾਂ ਕੋਈ ਨੰਬਰ ਪਾ ਦਾਂਗੇ ਆਪਾਂ
ਹਾਂ ਨੰਬਰ ਪਾ ਦੀ ਕਾਲੇ ਦਾ।
ਹਾਂ ਨੰਬਰ ਪਾ ਦਿਓ।
ਬਸ।
ਉਹ ਪਰਲੀ ਪਰਲੀ ਮੈਂ ਤਾਂ ਇਹ ਕੱਲ ਹੀ ਸੂਈ ਹੈ।
ਤੇ ਆ
ਇਹ ਬਈ ਗੋਹੇ ਨਾਲ ਐ ਲਿਬੜ ਗਿਆ ਸਾਨੂੰ ਟਾਈਮ ਵੱਧ ਲੱਗ ਗਿਆ ਹਨਾ ਆਉਂਦਿਆਂ ਨੂੰ ਕਿਉਂਕਿ ਰਸਤੇ 'ਚ ਕੰਮ ਸੀ ਥੋੜੇ ਜੇ ਹੁਣ ਤੁਹਾਨੂੰ ਪਤਾ ਪਸ਼ੂ ਦਾ ਤਾਂ ਕੰਮ ਇਹ ਹੁੰਦਾ ਗੋਹਾ ਕਰਕੇ ਉੱਤੇ ਬੈਠ ਜਾਂਦਾ ਹੈਗਾ।
ਆ ਕੇ ਹੂੰ।
ਇਹ ਕੱਲ
ਸਹੀ ਗੱਲ ਆ।
ਆਹ ਕਾਲੇ
ਇਹ ਕੱਲ ਹੀ ਸੂਈ ਹੈ।
ਆਹ ਵਾਲੀ ਗੱਲ ਸਹੀ ਹੈ।
ਹਾਂ।
ਮੈਂ ਇਹ ਵੀ ਚੰਗੀ ਲੱਗਦੀ ਹੈ ਨਾ ਇੱਧਰ ਕਰ। ਚੱਡਾ ਦਿਖਾ ਦਿਆ ਕਰ ਥਣ ਦਿਖਾ ਦਿਆ ਕਰ।
ਉਹ ਸੀ ਬੱਚਾ ਕੱਟੀ ਇਹਦੇ
ਔਰ
ਹੂੰ।
ਮਗਰ ਵੀ।
ਇਹਦੀ ਕੱਟੀ ਹੈ।
ਇਹ ਇਹਦੇ ਮਗਰ ਕੱਟੀ ਹੈ।
ਹਾਂ।
ਇਹ ਮੱਝਾਂ
ਠੀਕ ਹੈ ਇਹਦਾ ਦੁੱਧ ਦਾ ਕੀ ਰਿਕਾਰਡ ਹੈਗਾ?
ਇਹ ਵੀ 12 ਲੀਟਰ ਦੁੱਧ ਦੇਊਗੀ ਹੁਣ ਇਹਦੇ ਥੱਲੇ 9 ਕਿਲੋ ਬੋਲੀ ਹੈ ਕੱਲ੍ਹ ਹੀ ਸੂਈ ਥੱਲੇ।
ਠੀਕ ਹੈ।
ਉਧਰ ਮੱਝਾਂ ਬਹੁਤ ਸੋਹਣੀਆਂ ਖੜੀਆਂ ਨੇ ਉਧਰ ਵੀ ਜੇ ਕਿਸੇ ਨੇ ਲੈਣੀਆਂ ਹੋਣ ਜਿਵੇਂ ਆਪਾਂ ਨੂੰ ਫੋਨ ਆਈ ਜਾਂਦੇ ਸੀਗੇ।
ਉਧਰ ਗੱਭਣਾਂ ਮੈਸਾਂ ਨੇ ਜੇ ਸੂਣ ਵਾਲੀਆਂ ਕੱਚੀਆਂ।
ਇੱਕ ਸੂਣ ਵਾਲੀ ਐ, ਐਡੀ ਮੈਂਸ ਖੜੀ ਆ ਕੋਠੇ 'ਚ ਉਹ ਪਈ ਹੋਈ।
ਓਹੋ।
ਇਹ 7 ਮਹੀਨੇ ਦੀ ਗੱਭਣ ਆ ਝੋਟੀ।
ਆਹ
ਇਹ ਝੋਟੀ 7 ਮਹੀਨੇ ਦੀ ਗੱਭਣ ਹੈ ਪਹਿਲੇ ਸੂਏ ਸੂਈ ਹੋਈ ਹੈ ਹੁਣ ਦੂਜੇ ਸੂਏ ਸੂ। ਮੈਂ ਪਹਿਲੇ ਪਹਿਲੇ ਸੂਏ 13 ਕਿਲੋ ਕੱਢਿਆ ਹੁਣ ਦੁੱਧ ਤੋਂ ਡਰਾਈ ਇਹ।
ਦੁੱਧ ਕਿੰਨਾ ਦਿੰਦੀ ਆ ਕਾਲੇ? ਪਲੱਸ ਕਰੂ ਬੇ ਤੇ ਜਿਵੇਂ ਸੂਆ ਵਧੀ ਜਾਂਦਾ ਬਸ ਦੁੱਧ ਤਾਂ ਵਧੀ ਜਾਂਦਾ।
ਹਾਂ ਇਹ ਇਹ ਹੁਣ ਦੂਜੇ ਸੂਏ ਸੂ 7 ਮਹੀਨੇ ਦੀ ਗੱਭਣ ਹੈ।
ਵਧੀਆ ਲੱਗਾ।
ਸਵਾਰ ਕੇ ਦੀ ਵੀਡੀਓ ਬਣਾ ਵੀ ਝੋਟੀ ਸੋਹਣੀ ਆ।
ਸਿੰਗ ਸੁੰਗ ਦੇਖੋ ਜੀ ਪੂਰੇ।
ਇਹ ਤਾਂ ਅਜੇ ਬਹੁਤ ਟਾਈਮ ਕੱਚੀ ਹੈ ਤਾਂ ਅਜੇ 20 25 ਦਿਨ ਕੱਚੀ ਹੈ ਇਹ ਇਹ ਵੀ ਗੱਭਣ ਹੈ।
ਇਹ ਦੁੱਧ ਗਾਲੇ ਮੈਨੂੰ ਐ ਲੱਗਦਾ ਵੀ ਦੁੱਧ ਹੀ ਬਹੁਤ ਦਊਗੀ ਆਹ ਆਹ ਝੋਟੀ ਮੀਣੀ ਜਿਵੇਂ ਕੇਰਾਂ ਕਸੀ ਲੈ ਕੇ ਗਈ ਸੀ ਉਹਦੇ ਨਾਲ ਦੀ ਆ ਇਹ। ਚੱਡਾ ਦੇ ਕਮਲ।
ਹੂੰ ਇਹ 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 ਬੂਰੀ ਗੱਭਣ ਹੈ।
ਹੂੰ।
ਅੱਛਾ।
ਹੂੰ ਇਹ 5 ਮਹੀਨੇ ਦੀ ਗੱਭਣ ਹੈ।
ਆਹ ਕੱਟੀ ਇਹਦੀ।
ਇਹ ਆ ਕੱਟੀ ਇਹਦੇ ਥੱਲੇ।
ਦਿਖਾ ਕਮਲ ਕੱਟੀ ਦਿਖਾ ਦੇ। ਇਹ ਤਾਂ ਬਰਾਬਰ ਦੀ ਕੱਟੀ ਹੋਈ ਪਈ ਇਹਦੀ।
ਬਰਾਬਰ ਦੀ ਕੱਟੀ ਹੋਈ ਵੀ ਹੈ ਗੱਲ ਆ।
ਦੁੱਧ 7 ਕਿਲੋ ਇਹਦੇ ਥੱਲੇ ਹੁਣ।
ਉਹ ਦਿਖਾ ਕਮਲ ਪੂਰੀ ਵੀ ਸੋਹਣੀ ਹੈ। ਜੇ ਕਿਸੇ ਨੂੰ ਇਹਨਾਂ ਚੋਂ ਕੋਈ ਵੀ ਮੱਝ ਪਸੰਦ ਆਉਂਦੀ ਹੈ ਕਾਲੇ ਦਾ ਆਪਾਂ ਨੰਬਰ ਪਾ ਦਾਂਗੇ।
ਆਹ ਕੱਟੀ।
ਆਪਦੀ ਗੱਲਬਾਤ ਕਰ ਸਕਦੇ ਆ।
ਆਹ ਕੱਟੀ ਉਹ ਤੋਕੜ ਗੱਭਣ ਮੱਝ ਦੀ ਹੈ।
ਕਿਹੜੀ ਦੀ?
ਜਿਹੜੀ ਉਧਰ ਦੇਖ ਕੇ ਆਇਆ।
ਜਿਹੜੀ ਉਧਰ ਆਪਾਂ 4 ਮਹੀਨੇ ਦੀ ਗੱਭਣ 8 ਕਿਲੋ ਦੁੱਧ ਵਾਲੀ ਦੇਖਿਆ ਇਹ ਇਹਦਾ ਇਹ ਤਾਂ ਕੱਟਾ ਮੂੰਹ ਰੱਖਿਆ ਵਾ ਪੂਰੇ ਰੰਗ ਦਾ।
ਠੀਕ ਹੈ ਠੀਕ ਹੈ। ਆਹ ਪੂਰੀ ਕੱਟੀ ਇਹ ਉਹ ਹੈਗੀ ਕੱਲੀ ਲਿਆਂਦੀ ਹੋਈ ਹੈ ਉਹ ਮੱਝ ਦਿਖਾ ਕਮਲ ਉਹ ਪਰਲੀ।
ਠੀਕ ਹੈ। ਇਹਨੂੰ ਹੱਕ ਮੈਂ
ਮੈਨੂੰ ਐ ਲੱਗਦਾ ਵੀ ਉਹ ਕੱਦ ਕੱਦ ਦੇ ਹਿਸਾਬ ਨਾਲ ਤਾਂ 20 ਕਿਲੋ ਦੁੱਧ ਹੋਊਗਾ ਮੈਂ।
ਬਾਹਰ ਖੋਲ।
ਕਾਲੇ ਤੇਰੇ ਏਡਾ ਕੱਦ ਹੈ।
ਹਾਂ ਆ ਤੋੜ ਕੇ ਦਿਖਾ
ਆਹ ਦਿਖਾ ਕਾਲੇ ਮੈਂ ਸਾਂ
ਲੈ ਤੋੜ ਕੇ ਦਿਖਾ ਮਾੜੀ ਜੀ।
ਦੂੰਗਾ।
ਇਹਦੇ ਹਜੇ ਇੱਕ ਮਹੀਨਾ ਰਹਿੰਦਾ ਸੂਣ ਦਾ ਇਹਦਾ।
ਐ ਹੁੰਦਾ ਕਾਲੇ ਤੂੰ ਵੀ ਤੇ ਲੈ ਕੇ ਆਉਣਾ ਮੱਝ ਐ ਨਹੀਂ ਤਾਂ ਵੱਧ ਹੀ ਲੈ ਜੇ ਇਹ ਵੀ ਹੁੰਦਾ ਨਾ
ਇਹ ਮੈਂ
ਹਾਂ ਇਹ ਪਤਾ ਕੋਈ ਨਹੀਂ ਇਹਦਾ ਵੱਧ ਲੈ ਜਾ ਭਾਈ ਆਪਾਂ ਨੂੰ ਉਹਨਾਂ ਨੇ ਹੁਣ ਕਿੰਨਾ ਲਿਆ ਕਰਾਂ ਸਵਾ ਮਹੀਨਾ ਗਿਆ ਸੀ।
ਵੱਧ। ਵੀ ਮਹੀਨਾ ਦੱਸਿਆਗਾ।
ਹਾਂ।
ਮੈਸ ਦੇ ਕਿੰਨੀ ਸੋਹਣੀ ਆ। ਹਜੇ ਮਹੀਨਾ ਤਾਂ ਸੂਣ ਦਾ ਪਿਆ ਗਾ ਇਹ ਤਾਂ ਨਹੀਂ ਭਰਨਾ ਹੁਣ। ਦੇਖ ਇਹੋ ਜਿਹੇ ਮੈਸਾਂ ਲੈ ਕੇ ਆਉਂਦਾ ਕਾਲਾ ਵੀ ਐ ਨਹੀਂ ਹੈਗਾ ਵੀ ਭਿੜ ਪੈਣਗੇ ਜਾ ਕੇ।
ਨਾ ਨਾ ਸਿੱਧੀ ਆਪਦੇ ਕਿੱਲੇ ਤੇ ਜਾਣਗੇ।
ਕਿੱਲੇ ਤੇ ਜਾਊਗੀ ਹਾਂ ਹੁਣ ਇਹਨੇ ਜੇ ਪਾਣੀ ਪੀਣਾ ਉਹ ਪਾਣੀ ਪੀ ਲੂ।
ਪਾਣੀ ਮੰਗਦੀ ਆ। ਤੇ ਇਹਦਾ ਕਿੰਨਵਾਂ ਸੂਆ ਗਾ?
ਇਹ ਤੀਜੇ ਸੂਏ ਸੂ।
ਹਾਂ।
ਤੀਜੇ ਸੂਏ?
ਇਹਨੇ ਦੂਜੇ ਸੂਏ 16 ਕਿਲੋ ਦੁੱਧ ਕੱਢਿਆ ਵਾ। ਮੈਂ ਹਾਂ।
16 ਕਿਲੋ?
ਦਿੱਤਾ ਹੋਊਗਾ ਕਮਲ ਆਰਾਮ ਨਾਲ।
ਕੱਦ ਕਾਠ ਦੀ ਬਹੁਤ ਵੱਡੀ
ਹਾਂ ਆਰਾਮ ਨਾਲ।
ਕੱਦ ਬਹੁਤ ਹੈ।
ਮੈਂਸ ਹੈ। ਉਹ ਠੰਡੀ ਸੀ ਲੈ ਉਹ ਨਹੀਂ ਕੁਛ ਕਹਿੰਦੀ। ਉਹ ਜਿਵੇਂ ਮਰਜ਼ੀ ਕੋਈ ਮਰਜ਼ੀ ਲੱਗਣ ਲੱਗੇ ਤਾਂ ਹੁਣ ਵੀ ਫੇਰੀ ਜਾਓ ਐ ਕਹੇਗੀ ਬਾਈ ਹੁਣ ਐ ਕਰ ਲੂਗੀ ਐ ਨਹੀਂ ਕੁਛ ਕਹਿੰਦੀ।
ਠੀਕ ਹੈ। ਠੀਕ ਹੈ ਬਾਈ।
ਆ ਸਾਡੇ ਬੱਕਰੇ ਵੀ ਬਣਾ ਦੇ ਭਾਈ ਮੇਰੇ ਨਾਲ।
ਹਾਂ ਅੰਕਲ ਦੀ ਵੀਡੀਓ ਵੀ ਬਣਾ ਲਾ ਇਹ ਵੀ ਵਿਚਾਰਾ ਬਾਹਲੀ ਸੇਵਾ ਕਰਦਾ ਇਹਨੇ।
ਹੋਰ ਅੰਕਲ ਜੀ?
ਠੀਕ ਹੈ ਜੀ।
ਅੰਕਲ ਕਹਿੰਦਾ ਕਰੇ ਤਾਂ ਚਾਬੀ ਫੜ ਕੇ ਭੱਜ ਜਾਂਦਾ ਹੈ, ਮੋਟਰਸਾਈਕਲ ਦੀ ਚਾਬੀ ਲੈ ਕੇ ਉੱਡ ਜਾਂਦਾ ਹੈ। ਹੁਣ ਤੇਰਾ ਆਪਣੇ ਬਾਹੋ ਲੈ ਗਿਆ ਸੀ ਝੋਲਾ ਚੱਕ ਕੇ ਕੱਪੜਿਆਂ ਵਾਲਾ।
ਇਹ ਕਿੰਨੇ ਟਾਈਮ ਦਾ ਜੀ ਇਹ?
ਇਹ ਹੋਊਗਾ ਜੀ 8 ਮਹੀਨਿਆਂ ਦਾ।
8 ਮਹੀਨਿਆਂ ਦਾ।
ਹੈ?
ਇਹ ਤਾਂ ਐਂ ਖੁੱਲ੍ਹਾ ਹੀ ਫਿਰਦਾ।
8 ਮਹੀਨਿਆਂ ਦਾ ਹੋਊਗਾ।
ਠੀਕ ਹੈ ਜੀ। ਤੇ ਹਾਂਜੀ ਦੋਸਤੋ ਆਹ ਮੱਝਾਂ ਕਾਲੇ ਵੀਰ ਕੋਲੇ ਹੈਗੀਆਂ ਨੇ। ਤੇ ਭੈਣੇ ਇਹ ਮੈਂ ਮੱਝਾਂ ਜ਼ਿਆਦਾ ਟਾਈਮ ਤਾਂ ਨਹੀਂ ਰਹਿੰਦੀਆਂ ਹੁਣ?
ਪਤਾ ਕੀ ਹੈ ਕਮਲ ਇਹ ਸੱਚਾਈ ਹੈ ਵੀ ਇੱਕ ਗੱਲ ਕਹਿੰਦਾ ਪਤਾ ਨਹੀਂ ਵੀਡੀਓ ਦੇ ਮਾਰੇ ਕਹਿੰਦੇ ਨੇ ਹਨਾ।
ਹਾਂ।
ਤੇ ਇਹ ਗੱਲ ਹੈਗੀ ਵੀ ਕਾਲੇ ਕੋਲੇ ਬ- ਦੋ ਦਿਨ ਤੋਂ ਵੱਧ ਪਸ਼ੂ ਰਹਿੰਦਾ ਨਹੀਂ ਹੈਗਾ ਕੋਈ। ਕਿਉਂ ਸਾਡੇ ਨੇੜੇ ਨੇੜੇ ਪਿੰਡਾਂ ਦੇ ਜਿੰਨੇ ਵੀ ਵੀਰ ਨੇ ਹਨਾ ਸਾਰੇ ਕਾਲੇ ਕੋਲੇ ਮੱਝਾਂ ਲੈਣ ਆਉਂਦੇ ਨੇ। ਕੱਲ ਨੂੰ ਤੂੰ ਦੇਖ ਲਈ ਚਾਹੇ ਸੱਚਾਈ ਹੈ ਕੱਲ ਨੂੰ ਸਵੇਰੇ ਜਾਂ ਦੁਪਹਿਰੇ ਤੂੰ ਕੈਮਰਾ ਲੈ ਕੇ ਤੂੰ ਦਿਖਾ ਦੀ ਇਹ ਚੋਂ ਅੱਧੀਆਂ ਮੈਸਾਂ ਹੋਣੀਆਂ ਨੇ।
ਠੀਕ ਹੈ।
ਕਿਉਂਕਿ ਇਹ ਚੀਜ਼ ਹੁੰਦੀ ਹੈ ਕਮਲ ਜਿਹੜਾ ਵਪਾਰ ਦਾ ਕੰਮ ਹੁੰਦਾ ਹੈ ਨਾ ਉਹ ਇਮਾਨਦਾਰੀ ਨਾਲ ਚੱਲਦਾਗਾ।
ਠੀਕ ਹੈ। ਇਮਾਨਦਾਰੀ ਨਾਲ ਚੱਲਦਾ ਗਾ।
ਜਿਵੇਂ ਇਹ ਹੁਣ ਵਿਚਾਰਾ ਪਿੰਡ 'ਚ ਰਹਿੰਦਾ ਆਪਾਂ ਤਕਰੀਬਨ ਆਪਾਂ ਕਿਸੇ ਤੋਂ ਕੋਈ ਹੋਰ ਮੱਝ ਲੈਤੀ ਨਹੀਂ ਹੈਗੀ ਕਾਲੇ ਤੋਂ ਸਾਰੀਆਂ ਮੱਝਾਂ ਆਪਣੀਆਂ ਗਈਆਂ ਹੋਈਆਂ ਨੇ।
ਹੂੰ।
ਵੀਡੀਓ ਬਣਾਉਣ ਦਾ ਵੀ ਮਕਸਦ ਇਹੀ ਸੀਗਾ ਕਿਉਂਕਿ ਸਾਰੇ ਵੀਰ ਪੁੱਛਦੇ ਹੁੰਦੇ ਨੇ ਵੀ ਕਾਲਾ ਕੌਣ ਆ, ਉਹਦੇ ਦਰਸ਼ਨ ਜ਼ਰੂਰ ਕਰਾਇਓ ਸਾਨੂੰ।
ਹੂੰ।
ਤੇ ਹੁਣ ਕਾਲੇ ਸਾਨੂੰ ਵੀਰੇ ਦਰਸ਼ਨ ਵੀ ਕਰਾਤੇ। ਤੇ ਵੀ ਬਾਕੀ ਇਹ ਵੀਰੇ ਕਹਿੰਦਾ ਹੁੰਦਾ ਪਹਿਲਾਂ ਜਦੋਂ ਹੁਣ ਆਪਾਂ ਕੋਈ ਵੀ ਮੱਝ ਆਪਾਂ ਲੈ ਕੇ ਜਾਂਦੇ ਆ ਤੇ ਵੀ ਵੀ ਉਹਦੇ ਤਸੱਲੀ ਕਰ ਲਓ ਪਸ਼ੂ ਦੀ ਹਨਾ।
ਹਾਂ। ਸਹੀ ਗੱਲ ਆ।
ਹੁਣ ਕਾਲੇ ਦੀ ਇਹ ਹੁੰਦੀ ਹੈ ਵੀ ਭਾਈ ਭਾਰ ਬੋਝ ਨਹੀਂ ਪੈਂਦਾ ਹੈਗਾ ਥਣਾਂ ਦੀ ਗਾਰੰਟੀ ਕੋਈ ਥਣ ਚ ਨੁਕਸ ਨਹੀਂ ਹੈਗਾ ਹਨਾ। ਵੀ ਬਾਕੀ ਇਹ ਚੀਜ਼ ਹੁੰਦੀ ਵੀ ਤਸੱਲੀ ਕਰਕੇ ਕਾਲੇ ਕੋਲੋਂ ਲੈ ਕੇ ਜਾਓ ਬਾਅਦ ਚ ਅਗਲਾ ਕਹਿੰਦਾ ਪਤਾ ਨਹੀਂ ਸਾਡੇ ਨਾਲ ਠੱਗੀ ਹੋ ਗਈ ਵੀ ਉਹ ਗੱਲ ਨਹੀਂ ਹੈਗੀ।
ਹੂੰ।
ਉਹ ਆਪਾਂ ਤਸੱਲੀ ਕਰਕੇ ਵੀਰੇ ਕੋਲੋਂ ਇੱਥੋਂ ਲਿਜਾ ਸਕਦੇ ਆ ਦੋ ਡੰਗ ਚੋਲੋ ਤਿੰਨ ਡੰਗ ਚੋਲੋ ਚਾਰ ਡੰਗ ਚੋਲੋ। ਨੰਬਰ ਆਪਾਂ ਇੱਥੇ ਸਕਰੀਨ ਤੇ ਚਲਾ ਦਾਂਗੇ ਬਾਈ ਦਾ।
ਹੂੰ ਲੰਗਰ
ਜਿਹਨੇ ਜਿਹਨੂੰ ਵੀ ਕੋਈ ਵੀ ਮੱਝ ਪਸੰਦ ਆਉਂਦੀ ਹੈ ਕਾਲੇ ਤੋਂ ਪੁੱਛ ਲਿਓ ਤੁਸੀਂ। ਹੋਰ ਕਾਲੇ ਕੁਛ ਕਹਿਣਾ ਚਾਹੇਗਾ ਬਾਈ? ਜਾਂ ਬਾਰੇ।
ਨਾ ਬਸ ਬਈ।
ਧੰਨਵਾਦ ਜੀ ਸਾਰਿਆਂ ਦਾ ਸਾਡੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਤੇ ਬਾਕੀ ਮੱਝਾਂ ਤੁਸੀਂ ਦੇਖ ਹੀ ਲਈਆਂ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਦਿੰਦੇ ਆਂਗੇ। ਤੇ ਜੋ ਵੀ ਕੋਈ ਰੇਟ ਵਗੈਰਾ ਦੀ ਗੱਲ ਆ ਉਹ ਤੁਸੀਂ ਕਾਲੇ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋਗੇ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਬਾਕੀ ਮੌਕੇ ਤੇ ਮਾਣ ਤਾਣ ਹੋ ਹੀ ਜਾਂਦਾ ਹੁੰਦਾ, ਉਹ ਕੋਈ ਵੱਡੀ ਗੱਲ ਨਹੀਂ। ਤੇ ਮਿਲਦਾ ਤੁਹਾਨੂੰ ਅਗਲੇ ਵਲੌਗ 'ਚ। ਅਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।